ਬਸ ਕਰਿਆ ਕਰ।
ਚੀਕਾਂ ਕਢਾਤੀਆਂ।
ਚਵਲਾ।
ਇਹਦੀ ਬੇਬੇ ਕਹਿੰਦੀ ਆਲੂ ਫਿੰਗਰ ਬਣਾਵਾਂਗੇ।
ਰਹਿਣ ਦੇ ਲਓ।
ਬੱਲੇ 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 ਭੰਡਾ, ਜਿਹੜੇ ਹਿਸਾਬ ਨਾਲ ਮੀਡੀਆ ਵਾਲੇ ਆਏ ਆ, ਮੈਨੂੰ ਲੱਗਦਾ ਪ੍ਰੋਗਰਾਮ ਬੜੀ ਦੇਰ ਤੱਕ ਚੱਲੇਗਾ।
ਲਾਣਤੀਆ, ਬੜੀ ਦੇਰ ਤੱਕ ਹੀ ਚੱਲੇਗਾ।
ਉਹ ਜਿਹੜੇ
ਲਾਣਤੀਆ, ਜੇ ਰਾਤ ਨੂੰ ਧੁੰਦ ਪੈ ਗਈ, ਰਜਾਈਆਂ ਤੁਹਾਡਾ ਬੁੜਾ ਘੱਲੇਗਾ ਤਾਂ।
ਰੂੜੀਆਂ ਤੇ ਫਿਰਦੀ ਮੇਰੇ ਸੁਪਨਿਆਂ ਦੀ ਰਾਣੀ ਕਾਗਜ਼ ਚੁਗਦੀ ਆ।
ਬਸ ਕਰ। ਚਵਲਾ।
ਮੰਗਣ ਵਾਲੀ ਫਸਾਵਾਂਗੇ ਤੇ ਬਹਿ ਕੇ ਖਾਵਾਂਗੇ।
ਹਾਂ, ਉਹ ਮੈਨੂੰ ਕਹਿੰਦੇ ਕੱਢ ਦੇ।
ਹਾਲਾ ਕੀ ਕੱਢਿਆ?
ਅੱਗੋਂ ਮੈਨੂੰ ਪਤਾ ਕੀ ਕੀਤਾ?
ਕੀ ਕੀਤਾ?
ਜਵਾਕਾਂ ਦੇ ਡਾਈਪਰ ਖਾ ਗਿਆ।
ਬਸ ਕਰ, ਬੇਇੱਜ਼ਤੀ ਨਾ ਕਰ।
ਪੋਲੇ ਹੀ ਬੜੇ ਸੀ, ਜੈਮ ਵਾਲੇ ਸੀ।
ਜੁਗਾੜ ਜਾ ਕਰਕੇ ਤੇ ਕੁੱਤੇ ਦਾ ਪਾਤਾ।
ਪਾਤਾ।
ਮਹੀਨੇ ਕੁ ਬਾਅਦ ਚੈੱਕ ਕਰਾਉਣ ਜਾ ਵੜਿਆ।
ਚਾਵੜਿਆ।
ਡਾਕਟਰ ਇਹਨੂੰ ਪੁੱਛਦਾ, ਕਿਵੇਂ ਆ, ਕਿਵੇਂ ਆ?
ਕਿਵੇਂ ਆ? ਹਲਾ, ਕਿਵੇਂ ਆ?
ਕਹਿੰਦਾ ਬਾਕੀ ਸਭ ਠੀਕ ਹੈ, ਜਦੋਂ ਮੂਤ ਕਰਦਾ ਲੱਤ ਚੱਕੀ ਜਾਂਦੀ ਆ।
ਭੰਡ ਟੱਕਰ ਗਏ ਤੇ ਭੰਡਾਂ ਨਾਲ ਪੈ ਗਿਆ ਪੇਚਾ, ਤੇ ਹੁਣ ਫਿਰ ਕੀ ਕਰੀਏ?
ਦੱਸੋ ਜੀ, ਤੁਹਾਨੂੰ ਭੰਡ ਕਰਕੇ ਦਿਖਾਈਏ ਜੀ।
ਕਿਆ ਬਾਤ ਹੈ, ਤੇ ਫਿਰ ਰੌਣਕ ਹੀ ਲੱਗ ਜੂ।
ਚਲੋ ਕਰੋ ਸ਼ੁਰੂ।
ਇਹ ਰੰਗ ਕਦੇ
ਰੰਗ ਕਦੇ ਨਹੀਂ ਪਾਇਆ, ਕਦੇ ਪਾ ਕੇ ਨਹੀਂ ਦਿਖਾਇਆ। ਇਹ ਰੰਗ ਕਦੇ ਨਹੀਂ ਪਾਇਆ, ਕਦੇ ਪਾ ਕੇ ਨਹੀਂ ਦਿਖਾਇਆ। ਅੱਜ ਕਾਲਾ ਚੋਲਾ ਪਾ ਸਾਡੀ ਫਰਮਾਇਸ਼ ਤੇ, ਅੱਜ ਕਾਲਾ ਚੋਲਾ ਪਾ ਸਾਡੀ ਫਰਮਾਇਸ਼ ਤੇ। ਇਹ ਪਹਿਲੀ ਕਦੇ ਨਹੀਂ ਆਇਆ, ਅੱਜ ਪਹਿਲੀ ਵਾਰੀ ਆਇਆ।
ਜੇ ਪਹਿਲੀ
ਇਹ ਪਹਿਲੀ ਕਦੇ ਨਹੀਂ ਆਇਆ, ਅੱਜ ਪਹਿਲੀ ਵਾਰੀ ਆਇਆ। ਘਰੋਂ ਵੱਡੀ ਬੱਚੀ ਬੁਲਾ ਸਾਡੀ ਫਰਮਾਇਸ਼ ਤੇ, ਅੱਜ ਕਾਲਾ ਚੋਲਾ ਪਾ ਸਾਡੀ ਫਰਮਾਇਸ਼।
ਘਰੋਂ ਵੱਡੀ ਬੱਚੀ ਬੁਲਾ ਸਾਡੀ ਫਰਮਾਇਸ਼ ਤੇ।
ਉਹ ਬੱਲੇ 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 ਭੰਡਾ, ਜਿਹੜੇ ਹਿਸਾਬ ਨਾਲ ਮੀਡੀਆ ਵਾਲੇ ਆਏ ਆ, ਮੈਨੂੰ ਲੱਗਦਾ ਪ੍ਰੋਗਰਾਮ ਬੜੀ ਦੇਰ ਤੱਕ ਚੱਲੇਗਾ।
ਲਾਣਤੀਆ, ਬੜੀ ਦੇਰ ਤੱਕ ਹੀ ਚੱਲੇਗਾ।
ਉਹ ਜਿਹੜੇ ਹਿਸਾਬ ਨਾਲ ਜਾਗਦੇ ਜੁਗਨੂ ਮੇਲੇ 'ਚ ਇਕੱਠ ਹੋਇਆ, ਮੈਨੂੰ ਲੱਗਦਾ ਪ੍ਰੋਗਰਾਮ ਬੜੀ ਦੇਰ ਤੱਕ ਚੱਲੇਗਾ।
ਲਾਣਤੀਆ, ਜੇ ਰਾਤ ਨੂੰ ਧੁੰਦ ਪੈ ਗਈ, ਰਜਾਈਆਂ ਤੁਹਾਡਾ ਬੁੜਾ ਘੱਲੇਗਾ ਤਾਂ ਠੰਡ ਮਾਰ ਦੇਂਗਾ।
ਤੇਰੀ ਬਸ ਕਰ।
ਮੈਥੋਂ ਮੈਂ ਕਮਜ਼ੋਰ ਆ ਮੈਂ।
ਲਓ ਜਜਮਾਨੋ, ਇਹਨਾਂ ਦੇ ਘਰੇ ਆ ਗਿਆ ਬਾਬਾ।
ਬਾਬਾ।
ਕਹਿੰਦਾ ਬੇਟਾ ਕੁਝ ਦੇ।
ਬੇਟਾ ਕੁਝ ਦੇ ਤੇ।
ਕਹਿੰਦਾ ਬੇਟਾ ਕੁਝ ਦੇ।
ਹਾਲਾ ਕੀ ਦਿੱਤਾ?
ਇਹ ਚਵਲ ਜਾਤ ਨੇ ਬਾਬੇ ਦੀ ਗੇਟ 'ਚ ਉਂਗਲ ਦੇਤੀ, ਚੀਕਾਂ ਕਢਾਤੀਆਂ।
ਬਸ ਕਰਿਆ ਕਰ। ਚਵਲਾ।
ਇਹਦੀ ਬੇਬੇ ਕਹਿੰਦੀ ਆਲੂ ਫਿੰਗਰ ਬਣਾਵਾਂਗੇ।
ਰਹਿਣ ਦੇ। ਲਓ ਵੀ ਜਜਮਾਨੋ, ਇਹਨਾਂ ਦੇ ਘਰੇ ਵੀ ਆ ਗਿਆ ਬਾਬਾ।
ਬਾਬਾ
ਇਹਨੂੰ ਵੀ ਆ ਕੇ ਕਹਿੰਦਾ ਬੇਟਾ ਕੁਝ ਦੇ, ਬੇਟਾ ਕੁਝ ਦੇ ਤੇ।
ਕੁਝ ਦੇ। ਹਲਾ ਕੀ ਦਿੱਤਾ?
ਚਵਲ ਜਾਤ ਨੇ ਬਾਬੇ ਨੂੰ ਰਿਕਸ਼ੇ ਤੇ ਝੂਟੇ ਦੇਤੇ।
ਬਸ ਕਰ, ਬੇਇੱਜ਼ਤੀ ਨਾ ਕਰ।
ਬਾਬਾ ਸ਼ਰਮੋ ਸ਼ਰਮੀ ਹੋ ਗਿਆ, ਮੁੜ ਕੇ ਆਇਆ ਹੀ ਨਹੀਂ।
ਲੋ ਜਜਮਾਨੋ, ਮਰਾਸੀ ਕਿਸੇ ਸ਼ਹਿਰ ਵਿੱਚੋਂ ਦੀ ਲੰਘੀ ਜਾਵੇ ਤੇ ਪੁਲਿਸ ਨੇ ਘੇਰ ਲਿਆ।
ਲੰਘੀ ਜਾਵੇ। ਹਾਲਾ ਘੇਰ ਲਿਆ।
ਕਹਿੰਦਾ ਕੱਢ ਪੇਪਰ।
ਕੱਢ ਪੇਪਰ।
ਕਹਿੰਦਾ ਕੱਢ ਪੇਪਰ।
ਹਲਾ ਫੇਰ ਮਰਾਸੀਆ।
ਕਹਿੰਦਾ ਉਹੀ ਤਾਂ ਲੈਣ ਚੱਲਿਆ, ਮਾਲ ਤਾਂ ਵਾਧੂ ਆ, ਰਲ ਕੇ ਬੀੜੀ ਭਰਾਂਗੇ।
ਬਸ ਕਰ। ਚਵਲਾ। ਰਹਿਣ ਦੇ ਲਾਣ ਦਿਆ। ਲੈ ਲਾਣ ਦਿਆ, ਇੱਕ ਬੋਲੀ ਸੁਣ ਲੈ।
ਸੁਣਾ ਦੇ।
ਕਹਿੰਦਾ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਛੰਨਾ।
ਛੰਨਾ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਛੰਨਾ।
ਛੰਨਾ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਛੰਨਾ।
ਓਏ ਅੱਗੇ ਵੀ ਬੋਲ।
ਘਰ ਵਾਲੀ ਇਹਦੀ ਨਾਗ ਵਰਗੀ, ਆਪ ਸੌਰੀ ਦਾ ਅੰਨਾ।
ਬਸ ਕਰ,
ਮੈਨੂੰ ਅੱਗੇ ਆਉਂਦੀ ਨਹੀਂ, ਮੈਂ ਇਹੋ ਜਿਹੀਆਂ ਬੋਲੀਆਂ ਹੀ ਪਾਉਂਦਾ ਰਿਹਾ ਈ।
ਬੇਇੱਜ਼ਤੀ ਨਾ ਕਰ। ਉਹ ਇਹਦੀ ਸੁਣ ਲਓ।
ਲੈ ਸੁਣਾ ਦੇ।
ਕਹਿੰਦਾ ਡੱਬੇ ਤੇ ਡੱਬਾ ਤੇ ਡੱਬੇ 'ਚ ਪਾਣੀ।
ਪਾਣੀ।
ਕਹਿੰਦਾ ਡੱਬੇ ਤੇ ਡੱਬਾ ਤੇ ਡੱਬੇ 'ਚ ਪਾਣੀ।
ਮਰਾਸੀ ਅੱਗੇ ਵੀ ਬੋਲੇਗਾ।
ਰੂੜੀਆਂ ਤੇ ਫਿਰਦੀ ਮੇਰੇ ਸੁਪਨਿਆਂ ਦੀ ਰਾਣੀ ਕਾਗਜ਼ ਚੁਗਦੀ ਆ।
ਬਸ ਕਰ। ਚਵਲਾ।
ਮੰਗਣ ਵਾਲੀ ਫਸਾਵਾਂਗੇ ਤੇ ਬਹਿ ਕੇ ਖਾਵਾਂਗੇ।
ਹਾਂ, ਲਾਣਤੀਆ। ਲਓ ਵੀ ਜਜਮਾਨੋ, ਇਹ ਹੋ ਗਿਆ ਪਿੱਛੇ ਜੇ ਬਿਮਾਰ ਤੇ ਡਾਕਟਰ ਕੋਲੇ ਜਾ ਵੜਿਆ।
ਮਾਰ। ਜਾ ਵੜਿਆ।
ਡਾਕਟਰ ਇਹਨੂੰ ਕਹਿੰਦਾ ਇਨਫੈਕਸ਼ਨ ਬੜੀ ਫੈਲ ਗਈ, ਪੋਲੀਆਂ ਤੇ ਹਲਕੀਆਂ ਚੀਜ਼ਾਂ ਖਾਣੀਆਂ ਨੇ।
ਖਾਣੀਆਂ ਨੇ।
ਪੋਲੀਆਂ ਤੇ ਹਲਕੀਆਂ ਚੀਜ਼ਾਂ ਖਾਣੀਆਂ ਨੇ।
ਹਾਲਾ ਫੇਰ ਭੰਡਾ।
ਤੇ ਘਰੇ ਆ ਕੇ ਇਹਨੇ ਪਤਾ ਕੀ ਕੀਤਾ?
ਕੀ ਕੀਤਾ?
ਜਵਾਕਾਂ ਦੇ ਡਾਈਪਰ ਖਾ ਗਿਆ।
ਬਸ ਕਰ, ਬੇਇੱਜ਼ਤੀ ਨਾ ਕਰ।
ਪੋਲੇ ਹੀ ਬੜੇ ਸੀ, ਜੈਮ ਵਾਲੇ ਸੀ।
ਉਹ ਜਮਾਨੋ ਇਹ ਵੀ ਹੋ ਗਿਆ ਪਿੱਛੇ ਜੇ ਬਿਮਾਰ ਤੇ ਇਹਦਾ ਦਿਲ ਪਾਟ ਗਿਆ।
ਬਿਮਾਰ ਹੋ ਗਿਆ। ਦਿਲ ਪਾਟ ਗਿਆ।
ਡਾਕਟਰਾਂ ਨੇ ਜੁਗਾੜ ਜਾ ਕਰਕੇ ਤੇ ਕੁੱਤੇ ਦਾ ਪਾਤਾ।
ਪਾਤਾ।
ਮਹੀਨੇ ਕੁ ਬਾਅਦ ਚੈੱਕ ਕਰਾਉਣ ਜਾ ਵੜਿਆ।
ਡਾਕਟਰ ਇਹਨੂੰ ਪੁੱਛਦਾ ਕਿਵੇਂ ਆ?
ਕਿਵੇਂ ਆ?
ਕਿਵੇਂ ਆ?
ਕਿਵੇਂ ਆ?
ਕਹਿੰਦਾ ਬਾਕੀ ਸਭ ਠੀਕ ਹੈ, ਜਦੋਂ ਮੂਤ ਕਰਦਾ ਲੱਤ ਚੱਕੀ ਜਾਂਦੀ ਆ।
ਬਸ ਕਰ।
ਕੰਧਾਂ ਤੇ ਮੂਤਦਾ, ਬਾਈਟਾਂ ਤੇ ਮੂਤਦਾ।
ਚਵਲਾ। ਭੈਣ ਦੇ ਲਓ ਵੀ ਜਜਮਾਨੋ, ਤੁਹਾਨੂੰ ਪਤਾ ਮੈਂ ਨੰਗਾ ਦਾ ਨੰਗ, ਸਿਰੇ ਦਾ ਮਲੰਗ, ਤੇ ਮੈਂ ਰਾਤ ਨਹਿਰੇ ਨਹਿਰ ਪਿੰਡ ਆਈ ਜਾਵਾਂ ਤੇ ਰਾਹ 'ਚ ਮੈਨੂੰ ਡਾਕੂਆਂ ਨੇ ਘੇਰ ਲਿਆ।
ਨੰਗ, ਨੰਗ। ਆਈ ਜਾਵਾਂ ਘੇਰ ਲਿਆ।
ਮੈਨੂੰ ਕਹਿੰਦੇ ਕੱਢ ਦੇ ਜੋ ਕੁਝ ਹੈਗਾ।
ਹਲਾ ਕੱਢ ਦੇ ਜੋ ਕੁਝ ਹੈਗਾ।
ਉਹ ਮੈਨੂੰ ਕਹਿੰਦੇ ਕੱਢ ਦੇ।
ਹਲਾ ਕੀ ਕੱਢਿਆ?
ਅੱਗੋਂ ਮੈਂ ਹਿੜ ਹਿੜ ਦੰਦ ਕੱਢਤੇ, ਮੈਨੂੰ ਬੜਾ ਕੁੱਟਿਆ ਈ, ਮੇਰੇ ਲੀੜੇ ਹੋਰ ਪਾੜਤੇ ਈ।
ਬਸ ਕਰ, ਬਸ। ਲੋ ਜਜਮਾਨੋ, ਇਹ ਬਣ ਗਿਆ ਨਵਾਂ ਨਵਾਂ ਡਾਕੂ ਤੇ 108 ਐਂਬੂਲੈਂਸ ਘੇਰ ਲਈ।
ਡਾਕੂ। ਘੇਰ ਲਈ।
ਘੇਰ ਲਈ, ਉਹਨਾਂ ਨੂੰ ਕਹਿੰਦੇ ਕੱਢ ਦੇ ਤੁਹਾਡੇ ਕੋਲ ਜੋ ਕੁਝ ਹੈਗਾ।
ਫਿਰ ਕੀ ਕੱਢਿਆ?
ਅਗਲਿਆਂ ਨੇ ਲਾਸ਼ ਮੋਢੇ ਤੇ ਰੱਖਤੀ। ਕਹਿੰਦਾ ਸਾਡੇ ਕੋਲ ਆਹੀ ਹੈਗਾ, ਤੂੰ ਵੀ ਲੈ ਜਾ।
ਬਸ ਕਰ। ਚਵਲਾ। ਰਹਿਣ ਦੇ। ਲਓ ਵੀ ਜਜਮਾਨੋ, ਇਹਦਾ ਹੋ ਗਿਆ ਨਵਾਂ ਨਵਾਂ ਵਿਆਹ ਤੇ ਆਪਦੇ ਸਹੁਰੇ ਘਰੇ ਜਾ ਵੜਿਆ।
ਵਿਆਹ ਜਾ ਵੜਿਆ।
ਉੱਥੇ ਜਾ ਕੇ ਦਾਰੂ ਜ਼ਿਆਦਾ ਲੱਕ ਲਈ, ਤੇ ਸਾਰੀ ਰਾਤ ਹੀ ਮੂਤੀ ਗਿਆ।
ਪੀ ਲਈ। ਮੂਤੀ ਗਿਆ।
ਤੜਕੇ ਜਦੋਂ ਉੱਠਿਆ ਤੇ ਆਪਦੀ ਸਾਲੀ ਨੂੰ ਪਤਾ ਕੀ ਕਹਿੰਦਾ?
ਉੱਠਿਆ। ਕੀ ਕਹਿੰਦਾ?
ਕਹਿੰਦਾ ਸਾਲੀਏ ਤੇਰਾ ਤਾਂ ਬਾਥਰੂਮ ਹੀ ਬੜਾ ਸੋਹਣਾ, ਜੇ ਗੇਟ ਖੋਲਾਂ ਤਾਂ ਬੱਤੀ ਜਗੇ, ਜੇ ਗੇਟ ਬੰਦ ਕਰਾਂ ਤਾਂ ਬੱਤੀ ਬੁਝੇ।
ਬੁਝੇ।
ਅੱਗੋਂ ਸਾਲੀ ਪਤਾ ਕੀ ਬੋਲੀ?
ਕੀ ਬੋਲੀ?
ਹਾਲਾ ਕੀ ਬੋਲੀ?
ਕੀ ਬੋਲੀ?
ਕਹਿੰਦੀ ਕੰਜਰ ਦੇ ਪੁੱਤਾ ਸਾਰੀ ਰਾਤ ਫਰਿੱਜ 'ਚ ਹੀ ਮੂਤੀ ਗਿਆ, ਉਹੀ ਦਾਲ ਖਾ ਗਿਆ, ਆ ਭਿੰਡੀਆਂ ਦੀ ਤਰੀ ਬਣਾਤੀ।
ਬਸ ਕਰ, ਬੇਇੱਜ਼ਤੀ ਨਾ ਕਰ। ਲੋ ਜਜਮਾਨੋ, ਇਹਦੀ ਰਿਸ਼ਤੇਦਾਰੀ ਦੂਰ ਦੂਰ ਸੈੱਟ ਹੈ।
ਉਹ ਬੜੀ ਦੂਰ ਸੈੱਟ ਹੈ।
ਮਾਸੀ ਇਹਦੀ ਇੰਗਲੈਂਡ ਸੈੱਟ ਹੈ।
ਉਹ ਵੀ ਸੈੱਟ ਹੈ।
ਭੂਆ ਇਹਦੀ USA set ਹੈ।
ਓਏ ਉਹ ਵੀ ਸੈੱਟ ਆ।
ਫੁੱਫੜ ਇਹਦਾ ਅਮਰੀਕਾ ਸੈੱਟ ਹੈ।
ਓਏ ਉਹ ਵੀ ਸੈੱਟ ਆ।
ਤੇ ਘਰ ਵਾਲੀ ਇਹਦੇ ਰਿਕਸ਼ੇ ਵਾਲੇ ਨਾਲ ਸੈੱਟ ਹੈ।
ਬਸ ਕਰ।
ਗੱਲਾਂ ਮਾਰਦੀ ਹੈ, ਛੱਡ ਕੇ ਆਉਂਦਾ।
ਚਵਲਾ। ਰਹਿਣ ਦੇ। ਲਾ ਲਾਣਤੀਆ, ਬੜੀਆਂ ਚਵਲਾਂ ਹੋ ਗਈਆਂ। ਜਾਂਦੀ ਵਾਰੀ ਕੋਈ ਚੱਜ ਦੀ ਤੇ ਅੱਜ ਦੀ ਗੱਲ ਕਰੀਏ ਆਪਾਂ।
ਕਹਿੰਦਾ ਕਿਸੇ ਕੋਲ ਨਹੀਂ ਕੋਠਾ ਸੌਣ ਜੋਗਾ ਤੇ ਕੋਈ ਡੰਗਰਾਂ ਤੇ ਲੈਂਟਰ ਲਾਈ ਫਿਰਦਾ।
ਕੋਈ ਕੂੜੇ ਦੇ ਢੇਰ ਚੋਂ ਰੋਟੀ ਲੱਭੇ ਤੇ ਕੋਈ ਜਵਾਕਾਂ ਨੂੰ ਪੀਜ਼ੇ ਬਰਗਰ ਖਵਾਈ ਫਿਰਦਾ।
ਕੋਈ ਸਾਈਕਲ ਵੀ ਲਵੇ ਵਿਆਜ ਉੱਤੇ ਤੇ ਕਾਰਾਂ ਜੀਪਾਂ 'ਚ ਕੁੱਤੇ ਬਿਠਾਈ ਫਿਰਦਾ।
ਕਿਸੇ ਦੀ ਮੱਛਰ ਮਾਰਦੇ ਦੀ ਰਾਤ ਲੰਘੇ, ਕੋਈ ਚੂਚਿਆਂ ਤੇ ਜਨਰੇਟਰ ਲਾਈ ਫਿਰਦਾ, ਕੋਈ ਚੂਚਿਆਂ ਤੇ ਜਨਰੇਟਰ ਲਾਈ ਫਿਰਦਾ।
ਲੈ ਮਰਾਸੀਆ, ਇਹਨਾਂ ਨੂੰ ਕੋਈ ਗਾਣਾ ਸੁਣਾਈਏ ਤੇ ਆਪਾਂ ਘਰਾਂ ਨੂੰ ਚੱਲੀਏ। ਲੈ ਕਰ ਸ਼ੁਰੂ।
ਲੈ ਗਾਣਾ ਸੁਣੀਆ। ਇੱਥੇ ਕਿੰਨੇ ਹੀ ਤਾਂ ਰੱਬ ਦੇ ਮੁਰੀਦ ਹੋਏ ਆ, ਤਾਂ ਨਾ ਗੁਰੂ
ਪਹਿਲਾਦ ਤੇ ਫਰੀਦ ਹੋਏ ਆ।
ਜਿਹਦਾ ਪਾਣੀ ਦੀ ਲਹਿਰ ਤੇ ਸਰੀਰ ਤਰ ਗਿਆ,
ਇੱਥੇ ਬੰਦਗੀ ਦੇ ਆਸਰੇ ਕਬੀਰ ਤਰ ਗਿਆ।
ਇੱਕ ਨਾਨਕੀ ਦਾ ਵੀਰ ਨੀ ਉਹ ਜਾਣਾ ਭੁੱਲਿਆ, ਦੂਜਾ ਬਾਲਾ ਮਰਦਾਨਾ ਤੇ ਰਬਾਬ ਸੱਜਣਾ। ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ।
ਕੀ ਬਾਤ ਹੈ ਵੀਰ, ਬਹੁਤ ਸੋਹਣਾ ਕੀਤਾ ਤੁਸੀਂ, ਜਿਉਂਦੇ ਵਸਦੇ ਰਹੋ। ਇਹਨੂੰ ਠੰਡ ਲੱਗ ਰਹੀ ਸੀ, ਪਰਫਾਰਮੈਂਸ ਕਰਕੇ ਆਏ ਸੀ, ਪਰ ਫਿਰ ਵੀ ਕਹਿੰਦੇ ਵੀ ਕੋਈ ਨਹੀਂ ਅਸੀਂ ਬੋਲਾਂਗੇ। ਬਹੁਤ ਸੋਹਣਾ, ਇੰਨੀ ਪ੍ਰੈਕਟਿਸ, ਇੰਨਾ ਮਤਲਬ ਜੁੜੇ ਹੋਏ ਹੋ। ਇਹ ਆਪਾਂ ਛੋਟੇ ਹੁੰਦੇ ਦੇਖਦੇ ਨੇ ਸਾਡੇ ਵਿਆਹਾਂ 'ਚ, ਐਲਬਮਾਂ ਦੇ ਵਿੱਚ ਸਾਡੇ ਵਿਆਹ ਤੇ ਕੋਈ ਮਰਾਸੀ ਆ ਗਿਆ ਹਨਾ, ਤੇ ਅੱਜ ਕੱਲ੍ਹ ਇਹ ਚੀਜ਼ ਅਲੋਪ ਹੋ ਰਹੀ ਹੈਗੀ। ਤੁਸੀਂ ਕਿਵੇਂ ਸੋਚਿਆ ਵੀ ਇਹ ਚੀਜ਼ ਕਰਕੇ ਅਸੀਂ ਆਪਣੇ ਵਿਰਸੇ ਨੂੰ ਅੱਗੇ ਲਿਆਈਏ?
ਮੈਮ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੁਹਾਨੂੰ। ਅਸੀਂ youth ਫੈਸਟੀਵਲ ਦੇ ਵਿੱਚੋਂ ਨਿਕਲੇ ਹੋਏ ਹਾਂ। ਇਹ ਵਿਰਸਾ ਜਿਹੜਾ ਅਲੋਪ ਹੁੰਦਾ ਜਾ ਰਿਹਾ, ਪਿਛਲੇ 4 ਸਾਲਾਂ ਤੋਂ ਸਾਡੀ ਇਹੀ ਕੋਸ਼ਿਸ਼ ਰਹੀ ਆ ਵੀ ਇਹ ਜਿਹੜਾ ਅਲੋਪ ਹੁੰਦਾ ਜਾ ਰਿਹਾ ਵਿਰਸਾ, ਇਹਨੂੰ ਲੋਕਾਂ ਨੂੰ ਦਿਖਾਈਏ, ਨੌਜਵਾਨ ਪੀੜ੍ਹੀ ਨੂੰ ਦਿਖਾਈਏ। ਜੇ ਆਪਾਂ ਅੱਜ ਕੱਲ੍ਹ ਜਾ ਕੇ ਬੱਚਿਆਂ ਨੂੰ ਪੁੱਛਾਂਗੇ ਜਾਂ ਨੌਜਵਾਨ ਪੀੜ੍ਹੀ ਨੂੰ, ਬਹੁਤਿਆਂ ਨੂੰ ਪਤਾ ਹੋਊਗਾ, ਬਹੁਤਿਆਂ ਨੂੰ ਨਹੀਂ ਪਤਾ। ਉਹਨਾਂ ਨੂੰ ਭੰਡ ਸ਼ਬਦ ਦਾ ਮਤਲਬ ਹੀ ਨਹੀਂ ਪਤਾ ਉਹਨਾਂ ਨੂੰ।
ਭੰਡ ਇੱਕ ਐਸੀ ਵਿਰਾਸਤ ਸੀ ਜੋ ਕਿ ਰਾਜੇ ਮਹਾਰਾਜਿਆਂ ਤੋਂ ਚੱਲਦੀ ਆ ਰਹੀ ਹੈ। ਭੰਡ ਦਾ ਕੰਮ ਸੀਗਾ ਹਾਸ ਰਸ, ਹਾਂਜੀ, ਖੁਸ਼ੀਆਂ ਨਾਲ ਵਿਹੜੇ ਭਰ ਦੇਣਾ।
ਕਿਆ ਬਾਤ ਹੈ, ਉਹ ਸਮਾਂ ਕਿਤੇ ਵਾਪਸ ਆ ਜੇ। ਮੈਂ ਤਾਂ ਚਾਹੁੰਦੀ ਹਾਂ ਕਿ ਸਾਡੇ ਵਿਆਹਾਂ ਦੇ ਵਿੱਚ ਵੀ ਭੰਡ ਉਸੇ ਤਰ੍ਹਾਂ ਗਾਇਆ ਕਰਨ। ਅਸੀਂ ਜਿਹੜਾ ਇੰਨਾ ਪੈਸਾ ਫਾਲਤੂ ਫੂਕ ਦਿੰਨੇ ਆ, ਚਲੋ ਵੱਖਰਾ ਵੱਖਰਾ ਅਗਲੇ ਦਾ ਸ਼ੌਂਕ ਹੈ, ਪਰ ਭੰਡ ਵੀ ਇੱਕ ਜਿਹੜੀ ਆਈਟਮ ਹੈ ਉਹ ਵਿਆਹ 'ਚ ਸ਼ਾਮਿਲ ਹੋ ਜੇ, ਕਿੰਨਾ ਆਨੰਦ ਆਊਗਾ, ਕਿੰਨਾ ਵਧੀਆ ਲੱਗੂਗਾ ਨਾ।
ਹਾਂਜੀ ਮੈਮ, ਬਹੁਤ ਆਨੰਦ ਆਊਗਾ ਜੀ।
ਕਿੱਥੋਂ ਆਏ ਹੋ ਤੁਸੀਂ?
ਮੈਮ, ਮੇਰਾ ਮਿਠੜੀ ਪਿੰਡ ਹੈ ਜੀ, ਸ਼੍ਰੀ ਮੁਕਤਸਰ ਸਾਹਿਬ ਡਿਸਟ੍ਰਿਕਟ ਪੈਂਦਾ ਜੀ। ਹਾਂਜੀ।
ਠੀਕ ਹੈ, ਤੁਸੀਂ?
ਮੇਰਾ ਪਟੀ ਬੇਲਾ ਪਿੰਡ ਹੈ ਜੀ, ਹਬੋਰ ਦੇ ਲਾਗੇ।
ਅੱਛਾ ਅੱਛਾ, ਇਹ ਵੱਖੋ ਵੱਖਰੇ ਇਲਾਕਿਆਂ ਤੋਂ ਇਕੱਠੇ ਹੋਏ ਹੋਏ ਹੋ।
ਹਾਂਜੀ, ਅਸੀਂ ਪੰਜਾਬੀ ਯੂਨੀਵਰਸਿਟੀ ਕਾਲਜ ਘੁੱਦੇ ਇਕੱਠੇ ਹੋਏ ਸੀ ਜੀ।
ਅੱਛਾ,
ਠੀਕ ਹੈ ਜੀ, ਉੱਥੋਂ ਅਸੀਂ ਇਕੱਠਿਆਂ ਨੇ ਗ੍ਰੈਜੂਏਸ਼ਨ ਕੀਤੀ ਹੈ ਜੀ।
ਕੀ ਬਾਤ,
ਹੁਣ ਵੀ ਅਸੀਂ ਇਕੱਠੇ ਪੜ੍ਹ ਰਹੇ ਹਾਂ ਜੀ, ਬਾਬਾ ਫਰੀਦ ਇੰਸਟੀਚਿਊਟ ਤੇ ਅਸੀਂ ਐਮਏ ਕਰ ਰਹੇ ਹਾਂ ਜੀ ਦੋਨੇ।
ਬਹੁਤ ਵਧੀਆ। ਗੋਡ ਬਲੈਸ you ਵੀਰੇ, ਜਿਉਂਦੇ ਵਸਦੇ ਰਹੋ।
Okay, okay, thank you ma'am.
Thank you.